ਹਸਪੀਟਲ ਦੇ ਵਿੱਚ ਵੈਂਟੀਲੇਟਰ ਮਸ਼ੀਨ ਚਾਹੀਦੀਆਂ ਜੀ ਦੋ। ਇੱਕ ਸਾਡੇ ਹਸਪੀਟਲ ਵਿੱਚ ਐਮ ਆਰ ਆਈ ਕਰਾਉਣ ਵਾਲੀ ਹੈ, ਬੱਚਿਆਂ ਦੀਆਂ ਪੱਚੀ ਐਮ ਆਰ ਆਈਆਂ ਪੈਂਡਿੰਗ ਆ ਜੀ। ਇੱਕ ਸਾਡੇ ਹਸਪਤਾਲ 'ਚ ਦਵਾਈਆਂ ਦੀ ਲੋੜ ਆ ਜੀ, ਜਨਰਲ ਦਵਾਈਆਂ, ਮੈਡੀਸਨ ਤੁਸੀਂ ਸਾਨੂੰ ਲੈ ਕੇ ਦੇ ਸਕਦੇ ਹੋ। ਡਾਈਪਰ ਸ਼ੀਟਾਂ ਦੀ ਵੀ ਲੋੜ ਆ, ਡਾਈਪਰਾਂ ਦੀ ਲੋੜ ਆ, ਗਲਵਜ਼ ਚਾਹੀਦੇ ਨੇ, ਮਾਸਕ ਚਾਹੀਦੇ ਨੇ। ਇਸ ਤਰ੍ਹਾਂ ਦੀਆਂ ਜ਼ਰੂਰਤਾਂ ਜਿਹੜੀਆਂ ਸਾਡੇ ਪਰਿਵਾਰ ਦੇ ਵਿੱਚ, ਉਹਨਾਂ 'ਚ ਵੀ ਸਾਡਾ ਜ਼ਰੂਰ ਸਹਿਯੋਗ ਦਿਓ ਜੀ। ਸਾਡੇ ਕੋਲੇ ਡਾਕਟਰ ਨੇ, ਨਰਸਿੰਗ ਸਟਾਫ ਆ, ਉਹਨਾਂ ਦੀਆਂ ਤਨਖਾਹਾਂ ਦੇਣੀਆਂ ਤੇ ਉਹ ਪਰਿਵਾਰ ਦੀਆਂ ਹੋਰ ਬਹੁਤ ਸਾਰੀਆਂ ਜ਼ਰੂਰਤਾਂ ਵਾ ਜਿਹੜੀਆਂ ਪੂਰੀਆਂ ਕਰਨੀਆਂ। ਇੰਜ ਲੱਗਦਾ ਕਈ ਵਾਰੀ ਵੀ ਜਿਵੇਂ ਅਸੀਂ ਆਪਣੇ ਪਰਿਵਾਰ ਦੇ ਨਾਲ, ਆਪਣੀਆਂ ਬੀਬੀਆਂ ਭੈਣਾਂ ਨਾਲ ਜਿਵੇਂ ਜ਼ਿਆਦਤੀ ਕਰ ਰਹੇ ਹੁੰਦੇ ਆ। ਆਹ ਛੋਟਾ ਜਿਹਾ ਵਿਹੜਾ ਤੁਸੀਂ ਦੇਖੋ, ਇਸ ਵਿਹੜੇ ਦੇ ਵਿੱਚ ਸਾਡੀਆਂ ਭੈਣਾਂ, ਸਾਡੀਆਂ ਬੀਬੀਆਂ, ਸਾਡੀਆਂ ਮਾਤਾਵਾਂ, ਇੱਕ ਸੌ ਅੱਸੀ ਮੈਂਬਰ ਨੇ ਸਾਡੇ ਜਿਹੜੇ ਫੀਮੇਲ ਮੈਂਬਰ ਨੇ। ਉਹਨਾਂ ਸਾਰਿਆਂ ਨੇ ਬਹਿਣਾ ਬਹੁਤ ਔਖਾ ਹੋ ਜਾਂਦਾ, ਉਹਨਾਂ ਦਾ ਬਹੁਤ ਮੁਸ਼ਕਲ ਹੋ ਜਾਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਮਨੁੱਖਤਾ ਦੀ ਸੇਵਾ ਪਰਿਵਾਰ ਦੇ ਮੈਂਬਰ ਸਾਰੇ ਤੁਹਾਡੇ ਵਾਸਤੇ ਇੱਕ ਜ਼ਰੂਰੀ ਸੁਨੇਹਾ ਲੈ ਕੇ ਪਹੁੰਚੇ ਆ ਜੀ। ਅਸੀਂ ਸਾਰਾ ਪਰਿਵਾਰ ਇੱਥੇ ਇਕੱਠਿਆਂ ਬੈਠ ਕੇ ਗੁਰੂ ਕੇ ਲੰਗਰ ਛਕ ਰਹੇ ਹਾਂ। ਸਾਡੇ ਪਰਿਵਾਰ ਦੇ ਵਿੱਚ ਸਾਢੇ ਅੱਠ ਸੌ ਦੇ ਕਰੀਬ ਮੈਂਬਰ ਆ ਅਸੀਂ, ਜਿਹਦੇ ਵਿੱਚ ਸਾਡੇ ਪਰਿਵਾਰ ਦੀਆਂ ਮਾਵਾਂ ਤੇ ਭੈਣਾਂ ਕਰੀਬ ਇੱਕ ਸੌ ਅੱਸੀ ਮੈਂਬਰ ਨੇ। ਅਸੀਂ ਸਭ ਤੋਂ ਜ਼ਰੂਰੀ ਸੁਨੇਹਾ ਤੁਹਾਡੇ ਤੱਕ ਇਹ ਲੈ ਕੇ ਆਏ ਆ ਵੀ ਜਿਵੇਂ ਤੁਸੀਂ ਦੇਖਦੇ ਹੋ ਹੁਣ ਵਿਹੜਾ ਸਾਡਾ ਕਿਵੇਂ ਭਰ ਗਿਆ, ਪ੍ਰਸ਼ਾਦਾ ਛਕਾਉਣ ਨੂੰ ਵੀ ਜੇ ਆਪਾਂ ਦੇਖੀਏ ਪੂਰੀ ਜਗ੍ਹਾ ਨਹੀਂ ਪੈਂਦੀ ਇੱਥੇ ਸਾਨੂੰ। ਤੇ ਇਹ ਵੀ ਹਜੇ ਸਾਡੇ ਸੱਠ ਪਰਸੈਂਟ ਮੈਂਬਰ ਆਏ ਨੇ, ਚਾਲੀ ਪਰਸੈਂਟ ਮੈਂਬਰ ਹਜੇ ਇੱਥੇ ਥੱਲੇ ਨਹੀਂ ਉਤਰੇ, ਉੱਪਰ ਉਹ ਬਿਲਡਿੰਗ ਦੇ ਵਿੱਚ ਬੈਠੇ ਆ, ਤੁਸੀਂ ਦੇਖਦੇ ਹੋ ਉੱਪਰ ਹੀ ਆ, ਉਹਨਾਂ ਨੂੰ ਉੱਪਰ ਹੀ ਪ੍ਰਸ਼ਾਦਾ ਛਕਾਇਆ ਜਾਣਾ ਵਾ। ਤੇ ਜੇ ਸਾਰੇ ਮੈਂਬਰਾਂ ਨੂੰ ਇੱਕ ਥਾਂ ਤੇ ਇਕੱਠੇ ਕਰਨਾ ਹੋਵੇ, ਸਾਡੇ ਕੋਲੇ ਜਗ੍ਹਾ ਨਹੀਂ ਬਚਦੀ। ਇਸ ਕਰਕੇ ਇੱਧਰ ਅੱਧਾ ਜਿਹੜਾ ਵਿਹੜਾ ਵਾ ਉਹ ਬੀਬੀਆਂ ਤੇ ਭੈਣਾਂ ਵਾਸਤੇ ਛੱਡਿਆ ਹੋਇਆ ਵਿਚਾਲੇ ਦੀਵਾਰ ਕਰਕੇ। ਤੇ ਸਾਡੀ ਬੇਨਤੀ ਹੈ ਜੀ, ਇੱਕ ਜ਼ਰੂਰੀ ਸੁਨੇਹਾ ਬੀਬੀਆਂ ਤੇ ਭੈਣਾਂ ਦਾ ਅਸੀਂ ਘਰ ਅਲੱਗ ਬਣਾਉਣ ਜਾ ਰਹੇ ਹਾਂ ਜੀ, ਜਿਹੜੀਆਂ ਕਿ ਤਸਵੀਰਾਂ ਤੁਸੀਂ ਆਪਣੀ ਸਕਰੀਨ ਤੇ ਦੇਖ ਰਹੇ ਹੋ। ਬੇਸਮੈਂਟ ਵਾਸਤੇ ਅਸੀਂ ਜਗ੍ਹਾ ਮਿੱਟੀ ਪੱਟ ਲਈ ਹੈ, ਬੇਸਮੈਂਟ ਪੱਟਿਆ ਪਿਆ ਵਾ, ਬਸ ਨੀਂਹ ਪੱਥਰ ਰੱਖਣਾ ਬਾਕੀ ਆ। ਤੇ ਜਿਹੜੀ ਤਸਵੀਰ ਤੁਸੀਂ ਦੇਖ ਰਹੇ ਹੋ, ਇਹ ਨਵੀਂ ਬਿਲਡਿੰਗ ਦੀ ਤਸਵੀਰ ਆ ਜਿਹੜੀ ਬਣਨ ਜਾ ਰਹੀ ਆ। ਪਰ ਸਾਡੀ ਬੇਨਤੀ ਹੈ ਜੀ, ਆਹ ਬਿਲਡਿੰਗ ਦਾ ਜਦੋਂ ਕਾਰਜ ਸ਼ੁਰੂ ਕੀਤਾ ਸੀਗਾ, ਤਿੰਨ ਸਾਲ ਲੱਗ ਗਏ, ਹਜੇ ਤੱਕ ਕੰਮ ਨੇਪਰੇ ਨਹੀਂ ਚੜਿਆ ਸਾਡਾ ਇਹ। ਤੇ ਸਾਡੀ ਬੇਨਤੀ ਹੈ ਵੀ ਜੇ ਤੁਸੀਂ ਸਾਰੇ ਸਾਥ ਦਿਓ, ਸਹਿਯੋਗ ਕਰੋ, ਤਾਂ ਹੀ ਇਸ ਬਿਲਡਿੰਗ ਦੇ ਕਾਰਜ ਦੇ ਵਿੱਚ ਅਸੀਂ ਅੱਗੇ ਵਧੀਏ। ਸਾਨੂੰ ਲੋੜ ਆ ਜੀ ਸਰੀਏ ਦੀ, ਸੀਮੈਂਟ ਦੀ, ਰੇਤੇ ਦੀ, ਬਜਰੀ ਦੀ, ਇੱਟਾਂ ਦੀ, ਤੇ ਉਹਦੇ ਵਿੱਚ ਤੁਹਾਡਾ ਸਾਥ ਚਾਹੀਦਾ ਜੀ। ਸਾਨੂੰ ਜਿਹੜਾ ਸਰੀਆ ਚਾਹੀਦਾ ਉਹਦੇ ਵਿੱਚ ਪੱਚੀ ਐਮ ਐਮ ਦਾ ਸਰੀਆ ਚਾਹੀਦਾ ਜੀ ਚਾਲੀ ਟਨ, ਵੀਹ ਐਮ ਐਮ ਦਾ ਪੱਚੀ ਟਨ, ਸੋਲਾਂ ਐਮ ਐਮ ਦਾ ਵੀਹ ਟਨ, ਬਾਰਾਂ ਐਮ ਐਮ ਦਾ ਬਾਰਾਂ ਪੰਦਰਾਂ ਟਨ, ਅੱਠ ਐਮ ਐਮ ਦਾ ਪੰਦਰਾਂ ਟਨ, ਇੱਕ ਤਾਰ ਚਾਹੀਦੀ ਹੈ ਜਿਹੜੀ ਜਾਲ ਬੰਨ੍ਹਣ ਵਾਲੀ ਇੱਕ ਟਨ, ਇੱਟਾਂ ਚਾਹੀਦੀਆਂ ਵਾ ਇਹਦੇ 'ਚ ਕਰੀਬ ਚਾਲੀ ਪੰਜਾਹ ਟਰੱਕ ਬਜਰੀ ਦੇ ਚਾਹੀਦੇ ਆ, ਰੇਤੇ ਦੇ ਚਾਹੀਦੇ ਆ, ਘੱਗਰ ਸੈਂਡ ਦੇ ਚਾਹੀਦੇ ਆ। ਪਰ ਇਹ ਸਾਰਾ ਕੁਝ ਜੇ ਤੁਸੀਂ ਸਾਡਾ ਸਾਥ ਦਿਓ, ਅਸੀਂ ਜਲਦੀ ਬਿਲਡਿੰਗ ਦਾ ਕੰਮ ਸ਼ੁਰੂ ਕਰ ਦਈਏ, ਕਿਉਂਕਿ ਹੁਣ ਬਾਪੂ ਬਜ਼ੁਰਗ ਪਰਿਵਾਰ ਵੱਡਾ ਹੋ ਰਿਹਾ ਸੁੱਖ ਨਾਲ, ਤੇ ਫਿਰ ਵਿਹੜਾ ਛੋਟਾ ਹੋ ਰਿਹਾ। ਵੈਸੇ ਤਾਂ ਅਸੀਂ ਇਸ ਚੀਜ਼ ਦੇ ਹਾਮੀ ਆ ਵੀ ਇਦਾਂ ਦੇ ਘਰ ਬਣਨੇ ਨਹੀਂ ਚਾਹੀਦੇ, ਇਦਾਂ ਦੇ ਘਰਾਂ ਦੇ ਵਿੱਚ ਲੋੜ ਨਾ ਪਵੇ ਕਿਸੇ ਨੂੰ ਇਸ ਤਰ੍ਹਾਂ ਦੇ ਹਾਲਾਤਾਂ 'ਚ ਲੈ ਕੇ ਆਉਣ ਦੀ, ਜਿਹੜੇ ਹਾਲਾਤਾਂ 'ਚ ਤੁਸੀਂ ਸਾਡੀਆਂ ਵੀਡੀਓ 'ਚ ਦੇਖਦੇ ਹੋ ਬਾਪੂ ਬਜ਼ੁਰਗਾਂ ਨੂੰ, ਬੱਚਿਆਂ ਨੂੰ, ਭੈਣਾਂ ਨੂੰ, ਮਾਵਾਂ ਨੂੰ ਆਉਂਦਿਆਂ ਹੋਇਆਂ। ਕਿਉਂਕਿ ਸਾਡੀ society ਦੇ ਵਿੱਚ ਲੋਕ ਅਵੇਅਰ ਹੋਣ, ਆਪਣੀ ਆਪਣੀ ਜ਼ਿੰਮੇਵਾਰੀ ਸਾਂਭਣ, ਰਿਸ਼ਤੇਦਾਰ ਆਪਣਿਆਂ ਦਾ ਸਾਥ ਦੇਣ, ਤਾਂ ਇਦਾਂ ਦੇ ਸ਼ੈਲਟਰ ਬਣਾਉਣੇ ਨਾ ਪੈਣ। ਪਰ ਅੱਜ ਜ਼ਰੂਰਤ ਆ ਜਿਹੜੀ ਸਾਡੇ ਪਰਿਵਾਰ ਦੀ, ਉਹਦੇ ਵਿੱਚ ਸਾਨੂੰ ਤੁਹਾਡੇ ਸਾਥ ਦੀ ਲੋੜ ਆ। ਜਿਹੜੇ ਆ ਪ੍ਰਸ਼ਾਦਾ ਵਰਤਾਉਂਦੇ ਵੀਰ ਤੁਰੇ ਫਿਰਦੇ ਤੁਸੀਂ ਦੇਖਦੇ ਹੋ, ਇਹ ਕਿਸੇ ਟਾਈਮ ਪੇਸ਼ੈਂਟ ਸੀਗੇ। ਅੱਜ ਪੰਜ ਹਜ਼ਾਰ ਤੋਂ ਵੱਧ ਮੈਂਬਰ ਪਿਛਲੇ ਦਸਾਂ ਸਾਲਾਂ 'ਚ ਲਗਭਗ ਘਰਾਂ ਨੂੰ ਜਾ ਚੁੱਕੇ ਆ, ਜਿਹੜੇ ਠੀਕ ਹੋ ਗਏ ਨੇ ਜਾਂ ਜਿਨ੍ਹਾਂ ਦੇ ਘਰ ਲੱਭ ਲਏ ਗਏ ਨੇ। ਇਸੇ ਤਰ੍ਹਾਂ ਹੀ ਸੱਤ ਸੌ ਦੇ ਕਰੀਬ ਮੈਂਬਰ ਉਸ ਅਕਾਲ ਪੁਰਖ waheguru ਦੇ ਘਰ ਜਾ ਚੁੱਕੇ ਆ, ਜਿਨ੍ਹਾਂ ਦੀ ਮੌਤ ਹੋ ਗਈ ਆ। ਤੇ ਪਰ ਇਹ ਸਾਰਾ ਕੁਝ ਕਰਦਿਆਂ ਕਰਦਿਆਂ ਮਨ ਦੇ ਵਿੱਚ ਇਹ ਵਿਚਾਰ ਵੀ ਆਉਂਦੇ ਆ ਵੀ ਆ ਬਾਪੂ ਬਚਨ ਸਿੰਘ ਵਰਗੇ ਬਜ਼ੁਰਗ ਸਾਡੇ ਸੜਕਾਂ ਤੇ ਰੁਲਣਗੇ, ਤੜਫ ਤੜਫ ਕੇ ਆਪਣੇ ਘਰਾਂ ਤੇ ਆਪਣੇ ਘਰਦਿਆਂ ਵਿਹੜਿਆਂ ਦੇ ਵਿੱਚ ਲਵਾਰਸਾਂ ਵਾਂਗ ਰਿਆਉਣ ਜਿਉਣਗੇ, ਆਪਣੇ ਸਾਥ ਦੇਣੋਂ ਹਟ ਜਾਂਦੇ ਨੇ, ਆਪਣੇ ਪਛਾਣਨੋਂ ਵੀ ਹਟ ਜਾਂਦੇ ਨੇ। ਤੇ ਇਹ ਬੇਨਤੀ ਆ ਸਾਡੀ ਭੈਣੋ ਤੇ ਭਰਾਵੋ, ਇਹਨਾਂ ਘਰਾਂ ਦੀਆਂ ਜ਼ਰੂਰਤਾਂ ਨੂੰ ਵੱਡਿਆਂ ਹੋਣ ਤੋਂ ਬਚਾਉਣ ਲਈ ਤੁਸੀਂ ਸਾਰੇ ਆਪਣੇ ਆਸੇ-ਪਾਸੇ ਲੋਕਾਂ ਦੀ ਮਦਦ ਕਰਿਆ ਕਰੋ। ਤੇ ਸਾਡੀ ਇਹ ਰਿਕੁਆਇਰਮੈਂਟ ਆ ਜਿਹੜੀ, ਜਿਹਦੇ ਵਿੱਚ ਸਾਨੂੰ ਲੋੜ ਆ, ਜਿਵੇਂ ਤੁਹਾਨੂੰ ਦੱਸਿਆ ਲਿਸਟ ਲਗਾਈ ਆ ਉੱਤੇ ਬਿਲਡਿੰਗ ਦੇ ਮਟੀਰੀਅਲ ਦੀ, ਕੀ ਕੀ ਚਾਹੀਦਾ, ਉੱਤੇ ਫੋਟੋ ਲੱਗੀ ਹੋਈ ਆ। ਤੇ ਇੱਕ ਸਾਡੀ ਲੋੜ ਆ ਜੀ ਹਸਪੀਟਲ ਦੇ ਵਿੱਚ ਵੈਂਟੀਲੇਟਰ ਮਸ਼ੀਨ ਚਾਹੀਦੀ ਆ ਜੀ ਦੋ। ਇੱਕ ਸਾਡੇ ਹਸਪੀਟਲ ਵਿੱਚ ਐਮ ਆਰ ਆਈ ਕਰਾਉਣ ਵਾਲੀ ਆ, ਬੱਚਿਆਂ ਦੀਆਂ ਪੱਚੀ ਐਮ ਆਰ ਆਈਆਂ ਪੈਂਡਿੰਗ ਆ ਜੀ। ਇੱਕ ਸਾਡੇ ਹਸਪਤਾਲ 'ਚ ਦਵਾਈਆਂ ਦੀ ਲੋੜ ਆ ਜੀ, ਜਨਰਲ ਦਵਾਈਆਂ ਮੈਡੀਸਨ ਤੁਸੀਂ ਸਾਨੂੰ ਲੈ ਕੇ ਦੇ ਸਕਦੇ ਹੋ, ਜਾਂ ਤੁਸੀਂ ਸਾਡੇ ਨਾਲ ਐਜ ਏ ਸੇਵਾਦਾਰ ਐਡ ਹੋ ਕੇ ਅਕਾਊਂਟ ਰਾਹੀਂ ਸੇਵਾ ਭੇਜ ਸਕਦੇ ਹੋ। ਤੇ ਜਿਹੜੀ ਦਵਾਈ ਆ ਉਹ ਅਸੀਂ ਸਿੱਧੀ ਕੰਪਨੀਆਂ ਤੋਂ ਡਾਇਰੈਕਟ ਲੈਂਦੇ ਆ, ਸਾਨੂੰ ਸਸਤੀ ਪੈਂਦੀ ਆ ਦਵਾਈ। ਜਿਹੜੀ ਦਵਾਈ ਸਾਨੂੰ ਆਮ ਤੁਹਾਨੂੰ ਦੁਕਾਨ ਤੋਂ ਲਵੋਗੇ ਤਾਂ ਸੌ ਰੁਪਏ ਦੀ ਮਿਲਣੀ ਆ, ਤਾਂ ਸਾਨੂੰ ਉਹੀ ਦਵਾਈ ਪੱਚੀ ਤੀਹ ਰੁਪਏ ਦੀ ਪੈਂਦੀ ਆ ਜੇ ਅਸੀਂ ਸਿੱਧਾ ਕੰਪਨੀਆਂ ਤੋਂ ਖਰੀਦਦੇ ਆ। ਕਿਉਂਕਿ ਪਹਿਲਾਂ ਅਸੀਂ ਵੀ ਦੁਕਾਨਾਂ ਤੋਂ ਹੀ ਖਰੀਦਦੇ ਸੀ, ਹੁਣ ਪਿਛਲੇ ਸਮੇਂ 'ਚ ਅਸੀਂ ਡੀ ਐਲ ਨੰਬਰ ਲੈ ਲਿਆ ਤਾਂ ਹੁਣ ਸਾਨੂੰ ਬਹੁਤ ਮੰਨ ਲਓ ਸਸਤਾ ਮਿਲਦਾ ਇਹ ਦਵਾਈਆਂ ਦਾ ਸਮਾਨ ਆ ਜਿਹੜਾ। ਬਾਕੀ ਸਾਨੂੰ ਮੋਨੀਟਰ ਚਾਹੀਦੇ ਜਿਹੜੇ ਹਸਪਤਾਲ 'ਚ ਬੈੱਡਾਂ ਦੇ ਸਿਰਹਾਣੇ ਲੱਗੇ ਹੁੰਦੇ ਡਾਕਟਰਾਂ ਦੇ, ਜਿੱਥੇ ਉੱਤੇ ਉਹਨਾਂ ਦੀ ਪਲਸ, ਬੀ ਪੀ, ਸ਼ੂਗਰ ਨਜ਼ਰ ਆ ਰਿਹਾ ਹੁੰਦਾ ਟੈਲੀਵਿਜ਼ਨ ਜਿਹਾ, ਉਹ ਲੋੜ ਆ ਸਾਨੂੰ ਮੋਨੀਟਰਾਂ ਦੀ। ਫਿਰ ਸਾਨੂੰ ਇੱਕ ਥੈਰੇਪੀ ਮਸ਼ੀਨ ਚਾਹੀਦੀ ਹੈ ਜੀ, ਇਹ ਆਹ ਵਾਲੀ ਮਸ਼ੀਨ ਆ ਜੀ, three M V A C ultra machine ਆ ਜੀ, ਇਹ ਥੈਰੇਪੀ ਵਾਸਤੇ ਹੈ ਜੀ। ਇਹ ਮਸ਼ੀਨ ਦੀ ਬਹੁਤ ਜ਼ਰੂਰਤ ਹੈ ਜੀ ਸਾਨੂੰ। ਡਾਈਪਰ ਚਾਹੀਦੇ ਆ ਜੀ ਸਾਨੂੰ, ਜਿਹੜੇ ਸਾਡੇ ਕੋਲੇ ਕਰੀਬ ਦੋ ਸੌ ਮੈਂਬਰ ਨੇ ਜਿਨ੍ਹਾਂ ਦੇ ਡਾਈਪਰ ਲੱਗਦੇ ਨੇ, ਬੈੱਡਾਂ ਤੇ ਹੀ ਰਹਿੰਦੇ ਨੇ, ਜਿਹੜੇ ਮੰਜਿਆਂ ਤੇ ਹੀ ਨੇ, ਚੱਲ ਫਿਰ ਨਹੀਂ ਸਕਦੇ ਜਾਂ ਵੀਲ ਚੇਅਰਾਂ ਤੇ ਹੀ ਨੇ, ਉਹਨਾਂ ਨੂੰ ਡਾਈਪਰ ਸ਼ੀਟਾਂ ਦੀ ਵੀ ਲੋੜ ਆ, ਡਾਈਪਰਾਂ ਦੀ ਲੋੜ ਆ, ਗਲਵਜ਼ ਚਾਹੀਦੇ ਨੇ, ਮਾਸਕ ਚਾਹੀਦੇ ਨੇ। ਇਸ ਤਰ੍ਹਾਂ ਦੀਆਂ ਜ਼ਰੂਰਤਾਂ ਜਿਹੜੀਆਂ ਸਾਡੇ ਪਰਿਵਾਰ ਦੇ ਵਿੱਚ, ਉਹਨਾਂ 'ਚ ਵੀ ਸਾਡਾ ਜ਼ਰੂਰ ਸਹਿਯੋਗ ਦਿਓ ਜੀ। ਤੇ ਅੱਗੇ ਜਿਵੇਂ ਅਕਸਰ ਗੱਲ ਕਰਦੇ ਹੁੰਦੇ ਆ ਹਰ ਸਾਲ ਇਹਨਾਂ ਦਿਨਾਂ ਦੇ ਵਿੱਚ, ਕਿਉਂਕਿ ਆ ਮਈ, ਜੂਨ, ਜੁਲਾਈ, ਅਗਸਤ, ਇਹ ਚਾਰ ਪੰਜ ਮਹੀਨੇ ਬਹੁਤ ਔਖਾ ਹੋ ਜਾਂਦਾ ਪਰਿਵਾਰ ਦੀਆਂ ਜ਼ਰੂਰਤਾਂ ਨੂੰ ਪੂਰਾ ਕਰਨਾ, ਕਿਉਂਕਿ ਜਿਹੜੇ ਐਨ ਆਰ ਆਈ ਭੈਣ ਭਰਾ ਨੇ ਉਹ ਇਹਨਾਂ ਦਿਨਾਂ 'ਚ ਬਹੁਤ ਘੱਟ ਆਉਂਦੇ ਨੇ। ਸਾਡੇ ਪਰਿਵਾਰ ਦੇ ਵਿੱਚ ਜਿਹੜੇ ਵਿਜ਼ਟਰ ਨੇ, ਮੰਨ ਲਓ ਅੱਜ ਜੇ ਗੱਲ ਕਰੀਏ ਤਾਂ ਦਸ ਜਾਂ ਬਾਰਾਂ ਬੰਦੇ ਇੱਕ ਦਿਨ ਦੇ ਵਿੱਚ ਕੋਈ ਵਿਜ਼ਿਟ ਕਰਨ ਆਉਂਦੇ ਨੇ, ਤੇ ਜਿਹੜੇ ਸਰਦੀਆਂ ਦੇ ਵਿੱਚ ਕਰੀਬ ਪੰਜਾਹ ਤੋਂ ਸੱਠ ਬੰਦੇ ਆਉਂਦੇ ਸੀ। ਤਾਂ ਉਹਦੇ ਕਰਕੇ ਵੀ ਸਾਡੀ ਜ਼ਰੂਰਤਾਂ ਜਿਹੜੀਆਂ ਇਹਨਾਂ ਦਿਨਾਂ 'ਚ ਥੋੜ੍ਹੀਆਂ ਜਿਹੀਆਂ ਜ਼ਿਆਦਾ ਵੱਧ ਜਾਂਦੀਆਂ। ਸਾਨੂੰ ਤੁਹਾਡੇ ਸਾਥ ਦੀ ਲੋੜ ਆ ਜੀ। ਜਿਹੜੇ ਭੈਣ ਭਰਾ ਸਹਿਯੋਗ ਦੇ ਸਕਦੇ ਆ ਉਹ ਜ਼ਰੂਰ ਆਪਣਾ ਬਣਦਾ ਯੋਗਦਾਨ ਪਾਉਣ। ਇੱਥੇ ਆ ਕੇ ਜਾਓ, ਮਿਲ ਕੇ ਜਾਓ, ਵਿਜ਼ਿਟ ਕਰਕੇ ਜਾਓ। ਸਾਡੇ ਅੰਦਰ ਸੁਪਨਿਆਂ ਦੇ ਘਰ 'ਚ ਛੋਟਾ ਜਿਹਾ ਹਸਪੀਟਲ ਬਣਾਇਆ, ਉੱਥੇ ਸਾਡੇ ਕੋਲੇ ਡਾਕਟਰ ਨੇ, ਨਰਸਿੰਗ ਸਟਾਫ ਆ, ਉਹਨਾਂ ਦੀਆਂ ਤਨਖਾਹਾਂ ਦੇਣੀਆਂ ਤੇ ਉਹ ਪਰਿਵਾਰ ਦੀਆਂ ਹੋਰ ਬਹੁਤ ਸਾਰੀਆਂ ਜ਼ਰੂਰਤਾਂ ਵਾ ਜਿਹੜੀਆਂ ਪੂਰੀਆਂ ਕਰਨੀਆਂ। ਤਾਂ ਤੁਹਾਡੀ ਜ਼ਰੂਰਤ ਆ, ਤੁਹਾਡੇ ਸਾਥ ਦੀ ਜ਼ਰੂਰਤ ਆ ਸਾਨੂੰ। ਜ਼ਰੂਰ ਸਹਿਯੋਗ ਦਿਓ, ਇਸ ਵੀਡੀਓ ਨੂੰ ਸ਼ੇਅਰ ਕਰਿਓ ਜੀ ਵੱਧ ਤੋਂ ਵੱਧ। ਬਹੁਤ ਬਹੁਤ ਧੰਨਵਾਦ ਜੀ। ਜਿੰਨੀਆਂ ਕੁ ਰਿਕੁਆਇਰਮੈਂਟਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ, ਉਹਨਾਂ ਦੇ ਵਿੱਚੋਂ ਹਜੇ ਕੁਝ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਨ ਵਾਲੀਆਂ ਰਹਿ ਗਈਆਂ, ਜਿਹੜੀਆਂ ਜਿਹਦੇ ਵਿੱਚ ਵੱਡੇ ਕੂਲਰ ਚਾਹੀਦੇ ਆ ਜੀ, ਜਿਹੜੇ ਪਲਾਸਟਿਕ ਦੀ ਬਾਡੀ ਵਾਲੇ ਆ, ਫੋਟੋ ਲਾਈ ਆ ਅਸੀਂ ਉੱਪਰ ਇਹਦੇ, ਤੁਸੀਂ ਦੇਖ ਸਕਦੇ ਹੋ। ਤੇ ਪੱਖੇ ਚਾਹੀਦੇ ਆ ਜੀ, ਜਿਹੜੇ ਵੱਡੇ ਸਟੈਂਡਿੰਗ ਪੱਖੇ ਹੁੰਦੇ ਆ, ਉਹਨਾਂ ਦੀਆਂ ਵੀ ਫੋਟੋਆਂ ਲਾਈਆਂ ਉੱਪਰ ਅਸੀਂ। ਤੇ ਸ਼ੈੱਡ ਵਿੱਚ ਵੱਡਾ ਪੱਖੇ ਚਾਹੀਦੇ, ਜਿਹੜੇ ਕਾਫੀ ਵੱਡਾ ਪੱਖਾ ਹੁੰਦਾ, ਵੱਡੀ ਦੂਰ ਤੱਕ ਹਵਾ ਮਾਰਦੇ ਆ। ਆਹ ਮੈਟ ਜਿਹੜੇ ਥੱਲੇ ਵਿਛਾਏ ਹੋਏ ਆ, ਆਹ ਮੈਟ ਚਾਹੀਦੇ ਆ ਜੀ ਸਾਨੂੰ, ਕਿਉਂਕਿ ਫੰਕਸ਼ਨ ਕਰਦੇ ਆ, ਕੋਈ ਪ੍ਰੋਗਰਾਮ ਕਰਦੇ ਆ ਤਾਂ ਮੈਟ ਟੈਂਟ ਤੋਂ ਮੰਗਾਉਣੇ ਪੈਂਦੇ ਆ ਜਾਂ ਟੈਂਟ ਵਾਲਿਆਂ ਤੋਂ ਲੈਣੇ ਪੈਂਦੇ ਆ। ਤੇ ਅਸੀਂ ਚਾਹੁੰਦੇ ਆ ਵੀ ਸਾਡੇ ਕੋਲੇ ਆਪਦੇ ਮੈਟ ਹੀ ਇੰਨੇ ਕੁ ਹੋ ਜਾਣ। ਤੇ ਇੱਕ ਚਾਰ ਇੰਚੀ ਦੀ ਜਿਹੜੀ ਪਾਈਪ ਹੁੰਦੀ ਆ ਪਲਾਸਟਿਕ ਦੀ, ਜਿਹੜੀ ਪਰਨਾਲਿਆਂ 'ਚ, ਟਾਇਲਟ ਵਾਲੀਆਂ ਸਾਰੀਆਂ ਸੈਂਟਰੀ ਦੇ ਵਾਸਤੇ ਯੂਜ਼ ਹੁੰਦੀ ਆ, ਉਹ ਪਾਈਪ ਦੀ ਵੱਧ ਤੋਂ ਵੱਧ ਲੋੜ ਆ ਜੀ ਸਾਨੂੰ। ਤੁਸੀਂ ਪਾਈਪ, ਇੱਕ ਸਾਊਂਡ ਦਾ ਸਮਾਨ, ਪਰਿਵਾਰ ਵੱਡਾ ਹੋ ਗਿਆ, ਘਰ ਬਹੁਤ ਵੱਡਾ ਹੋ ਗਿਆ, ਚਾਰੇ ਪਾਸੇ ਸਪੀਕਰ ਦੀ ਆਵਾਜ਼, ਰਸ ਭਿੰਨੀ ਆਵਾਜ਼ 'ਚ ਕੀਰਤਨ ਚੱਲੀ ਜਾਵੇ, ਕਥਾ ਚੱਲੀ ਜਾਵੇ, ਉਹ ਸਾਰਾ ਸਾਊਂਡ ਦਾ ਸਮਾਨ ਚਾਹੀਦਾ ਜੀ ਸਾਨੂੰ। ਤੇ ਬਾਕੀ ਰੇਤਾ, ਬਜਰੀ, ਸੀਮੈਂਟ, ਇੱਟਾਂ ਤੇ ਸਰੀਆ, ਗਟਕਾ, ਸੈ- ਅਹ ਘੱਗਰ ਸੈਂਡ, ਇਹ ਜ਼ਰੂਰਤਾਂ ਜੀ ਸਾਡੀ। ਬਸ ਇੰਨੀਆਂ ਕੁ ਬੇਨਤੀਆਂ ਜੀ, ਜ਼ਰੂਰ ਇਸ ਬੇਨਤੀ ਨੂੰ ਸਮਝਿਓ। ਅਸੀਂ ਬੀਬੀਆਂ ਤੇ ਭੈਣਾਂ ਦਾ ਘਰ ਆ ਜਿਹੜਾ ਉਹ ਜਲਦੀ ਬਣਾਉਣਾ ਚਾਹੁੰਦੇ ਆ, ਕਿਉਂਕਿ ਵਿਹੜਾ ਬਹੁਤ ਛੋਟਾ ਹੋ ਗਿਆ, ਪਰਿਵਾਰ ਬਹੁਤ ਵੱਡਾ ਹੋ ਗਿਆ। ਐਵੇਂ ਹੀ ਬੀਬੀਆਂ ਵਾਲੇ ਪਾਸੇ ਵੀ ਬੀਬੀਆਂ ਦਾ ਵਿਹੜਾ ਵੀ ਬਹੁਤ ਛੋਟਾ ਵਾ। ਬੀਬੀਆਂ ਨੂੰ ਵੀ ਘੁੰਮਣਾ, ਬਹਿਣਾ, ਨਿਕਲਣਾ, ਉੱਠਣਾ ਇੰਜ ਲੱਗਦਾ ਕਈ ਵਾਰੀ ਵੀ ਜਿਵੇਂ ਅਸੀਂ ਆਪਣੇ ਪਰਿਵਾਰ ਦੇ ਨਾਲ, ਆਪਣੀਆਂ ਬੀਬੀਆਂ ਭੈਣਾਂ ਨਾਲ ਜਿਵੇਂ ਜ਼ਿਆਦਤੀ ਕਰ ਰਹੇ ਹੁੰਦੇ ਆ। ਆਹ ਛੋਟਾ ਜਿਹਾ ਵਿਹੜਾ ਤੁਸੀਂ ਦੇਖੋ, ਇਸ ਵਿਹੜੇ ਦੇ ਵਿੱਚ ਸਾਡੀਆਂ ਭੈਣਾਂ, ਸਾਡੀਆਂ ਬੀਬੀਆਂ, ਸਾਡੀਆਂ ਮਾਤਾਵਾਂ, ਇੱਕ ਸੌ ਅੱਸੀ ਮੈਂਬਰ ਨੇ ਸਾਡੇ ਜਿਹੜੇ ਫੀਮੇਲ ਮੈਂਬਰ ਨੇ। ਉਹਨਾਂ ਸਾਰਿਆਂ ਨੇ ਬਹਿਣਾ ਬਹੁਤ ਔਖਾ ਹੋ ਜਾਂਦਾ, ਉਹਨਾਂ ਦਾ ਬਹੁਤ ਮੁਸ਼ਕਲ ਹੋ ਜਾਂਦਾ ਘੁੰਮਣਾ ਫਿਰਨਾ, ਸੈਰ ਕਰਨੀ। ਤੇ ਇਹ ਸਾਰੀਆਂ ਜ਼ਰੂਰਤਾਂ ਨੂੰ ਧਿਆਨ 'ਚ ਰੱਖਦਿਆਂ ਹੁਣ ਦੇਖੋ ਆ ਪਰਿਵਾਰ ਦੀਆਂ ਸਾਡੇ ਦੀਆਂ ਤਸਵੀਰਾਂ ਆ, ਸਾਡੇ ਪਰਿਵਾਰ ਦਾ ਸੁਪਨਿਆਂ ਦਾ ਇੱਕ ਘਰ ਜਿਹੜਾ ਬੀਬੀਆਂ ਤੇ ਭੈਣਾਂ ਦਾ ਘਰ ਬਣਨਾ, ਇਹ ਸਾਡਾ ਆਉਣ ਵਾਲੇ ਸਮੇਂ 'ਚ ਸੁਪਨਾ। ਆਹ ਟੈਂਟ ਤਰਪਾਲਾਂ ਤੇ ਤੰਬੂਆਂ ਤੋਂ ਸ਼ੁਰੂ ਹੋਇਆ ਸੀ। ਆਹ ਤੰਬੂ ਜਿਹੜਾ ਤੁਸੀਂ ਗੋਲ ਧਾਰੇ 'ਚ ਲੱਗਿਆ ਦੇਖਦੇ ਹੋ, ਇਹ ਪਹਿਲਾ ਤੰਬੂ ਸੀ ਜਿਹੜਾ ਸਾਡੀਆਂ ਬੀਬੀਆਂ ਤੇ ਭੈਣਾਂ ਵਾਸਤੇ ਲਾਇਆ ਗਿਆ ਸੀ ਬਾਰਨਹਾੜੇ ਜਦੋਂ ਅਸੀਂ ਰਹਿੰਦੇ ਸੀ। ਤੇ ਅੱਜ ਇਹਨਾਂ ਤੰਬੂਆਂ ਤਰਪਾਲਾਂ ਚੋਂ ਨਿਕਲ ਕੇ ਬੜੀ ਵੱਡੀ ਕਿਰਪਾ ਹੋਈ ਹੈ ਗੁਰੂ ਸਾਹਿਬ ਦੀ, ਘਰ ਬਣ ਗਏ ਨੇ। ਪਰ ਇਹਨਾਂ ਘਰਾਂ ਦੇ ਵਿੱਚ ਜਿਹੜੀਆਂ ਸਾਡੀਆਂ ਮਾਵਾਂ ਤੇ ਭੈਣਾਂ ਦੀ ਜ਼ਿੰਮੇਵਾਰੀ ਸਾਨੂੰ ਮਹਾਰਾਜ ਸੱਚੇ ਪਾਤਸ਼ਾਹ ਨੇ ਬਖਸ਼ੀ ਆ, ਉਸ ਜ਼ਿੰਮੇਵਾਰੀ ਨੂੰ ਅਸੀਂ ਚੰਗੇ ਤਰੀਕੇ ਨਾਲ ਨਿਭਾ ਸਕੀਏ, ਸਾਨੂੰ ਤੁਹਾਡੇ ਸਾਥ ਦੀ ਲੋੜ ਆ ਜੀ। ਪਰ ਹਮੇਸ਼ਾ ਦੀ ਤਰ੍ਹਾਂ ਇੱਕੋ ਹੀ ਗੱਲ ਆ ਵੀ ਇਹਨਾਂ ਮਾਵਾਂ ਨੂੰ, ਭੈਣਾਂ ਨੂੰ, ਸਾਡੀਆਂ ਨੂੰ ਆਪਣੇ ਘਰਾਂ ਦੇ ਵਿੱਚ ਹੀ ਰਹਿਣਾ, ਉੱਥੇ ਇਹਨਾਂ ਦੀ ਸਪੋਰਟ ਹੋਵੇ, ਉੱਥੇ ਇਹਨਾਂ ਦੀ ਮਦਦ ਹੋਵੇ, ਲੋੜ ਨਾ ਪਵੇ ਇਦਾਂ ਦੇ ਘਰਾਂ ਦੇ ਵਿੱਚ ਆਉਣ ਦੀ। ਇਹ ਸਾਡੇ ਸੁਪਨਿਆਂ ਦੇ ਘਰ ਦੇ ਵਿੱਚ ਤੁਸੀਂ ਦੇਖਦੇ ਹੋ ਬੈੱਡ ਲੱਗੇ ਹੋਏ ਨੇ ਸਾਰੇ। ਅਸੀਂ ਆਪਣੇ ਵੱਲੋਂ ਸਾਫ਼ ਸਫਾਈ ਦਾ ਧਿਆਨ, ਖਾਣ ਪੀਣ ਦਾ ਧਿਆਨ, ਲੀੜੇ ਕੱਪੜੇ ਦਾ, ਪ੍ਰਸ਼ਾਦੇ ਪਾਣੀ ਦਾ, ਹਰ ਚੀਜ਼ ਦਾ ਉਸੇ ਤਰ੍ਹਾਂ ਹੀ ਕਰਦੇ ਹਾਂ ਜਿੱਦਾਂ ਸਾਡੀ ਆਪਣੇ ਘਰ 'ਚ ਆਪਣੀਆਂ ਮਾਵਾਂ, ਆਪਣੇ ਪਰਿਵਾਰ, ਆਪਣੇ ਬੱਚਿਆਂ ਦੇ ਨਾਲ ਰਹਿੰਦੇ ਹਾਂ। ਤੇ ਸਾਡੀ ਕੋਸ਼ਿਸ਼ ਆ ਆਉਣ ਵਾਲੇ ਸਮੇਂ 'ਚ ਵੀ ਸਾਡੀਆਂ ਇਹ ਧੀਆਂ ਪੜ੍ਹ ਲਿਖ ਕੇ ਚੰਗੀਆਂ ਅਫਸਰ ਬਣਨ, ਪੜ੍ਹ ਲਿਖ ਕੇ ਇਹ ਧੀਆਂ ਲੋਕਾਂ ਨੂੰ ਜਾਗਰੂਕ ਕਰਨ, ਲੋਕਾਂ ਦੇ ਦਿਲੋਂ ਦਿਮਾਗ ਦੇ ਵਿੱਚ ਜਿਹੜੇ ਅੱਜ ਅ- ਵਖਰੇਵੇਂ ਪੈਦਾ ਹੋਏ ਪਏ ਆ, ਆਪਣਿਆਂ ਨੂੰ ਨਾ ਪਛਾਣਨਾ, ਆਪਣਿਆਂ ਦੇ ਨਾਲ ਨਾ ਖੜਨਾ, ਉਹਦੇ ਵਾਸਤੇ ਇਹ ਬੱਚੀਆਂ ਸਾਡੀਆਂ ਚੰਗੇ ਅਫਸਰ ਬਣ ਕੇ ਸਮਾਜ ਦੇ ਵਿੱਚ ਚੰਗਾ ਸੁਨੇਹਾ ਲੈ ਕੇ ਜਾਣ ਤੇ ਲੋਕਾਂ ਨੂੰ ਪਤਾ ਲੱਗੇ ਵੀ ਅਸੀਂ ਆਪਣਿਆਂ ਦੇ ਨਾਲ ਕਿਵੇਂ ਖੜਨਾ। ਅੱਜ ਇਹ ਮਾਤਾ ਜੀ ਆਉਂਦੇ ਆਪਣੀ ਪੋਤਰੀ ਦੇ ਨਾਲ। ਇਹ ਸਾਡੀ ਸੁਖਮਨ ਸਾਡੇ ਕੋਲੇ ਰਹਿੰਦੀ ਆ। ਆਜਾ ਸੁਖਮਨ, ਆ ਜਾ। ਤੇ ਇਹ ਸੁਖਮਨ ਦਾ ਸਾਡੀ ਦਾ ਪਰਿਵਾਰ ਦੇ ਵਿੱਚ ਐਸਾ ਦੁਖਾਂਤ ਹੋਇਆ, ਮੰਮੀ ਤੇ ਪਾਪਾ ਤੁਰ ਗਏ, ਦਾਦਾ ਜੀ ਵੀ ਤੁਰ ਗਏ, ਇਕੱਲੀ ਦਾਦੀ ਹੋਈ ਸੀ ਸੁਖਮਨ ਤੇ ਇਹਦੇ ਭਰਾ ਨੂੰ, ਦੋਨਾਂ ਨੂੰ ਪਾਲਦੀ ਸੀ ਇਹ ਦਾਦੀ ਵਿਚਾਰੀ। ਤੇ ਦਾਦੀ ਵੀ ਡਿੱਗ ਪਈ, ਇਹਦੇ ਵੀ ਪ੍ਰੋਬਲਮ ਆ ਗਈ, ਸੱਟ ਲੱਗ ਗਈ ਤੇ ਪੋਤੀ ਸਾਂਭੀ ਨਹੀਂ ਸੀ ਜਾਂਦੀ। ਹੁਣ ਧੱਕੇ ਮਾਰਦੀ ਦਾਦੀ ਦੀ ਜਿਹੜੀ ਹਾਲਤ ਇਹਦੇ ਧੱਕਿਆਂ ਕਰਕੇ ਇਦਾਂ ਦੀ ਹੋ ਗਈ ਵੀ ਦਾਦੀ ਦੇ ਕੁੱਬ ਪੈ ਗਿਆ ਢੂਈ ਦੇ ਵਿੱਚ। ਫਿਰ ਇਹ ਮਾਂ ਸਾਡੇ ਕੋਲੇ ਆਪਣੀ ਪੋਤੀ ਨੂੰ ਤੇ ਪੋਤੇ ਨੂੰ ਲੈ ਕੇ ਆਏ ਤਰਨ ਤਾਰਨ ਸਾਹਿਬ ਤੋਂ, ਇੱਥੇ ਰਹੇ ਦੋ ਢਾਈ ਮਹੀਨੇ। ਸੁਖਮਨ ਵੀ ਸਾਡੇ ਕੋਲੇ ਰਹੀ ਤੇ ਸੁਖਮਨ ਫਿਰ ਸਾਡੇ ਕੋਲੇ ਰਹਿਣ ਲੱਗ ਗਈ। ਦਾਦੀ ਆਪਣੇ ਪੋਤੇ ਨੂੰ ਲੈ ਕੇ ਵਾਪਸ ਚਲੇ ਗਈ ਆਪਦੇ ਪਿੰਡ। ਤੇ ਅੱਜ ਇਹ ਦਾਦੀ ਆਪਣੀ ਪੋਤਰੀ ਨੂੰ ਮਿਲਣ ਆਈ ਹੈ ਛੁੱਟੀਆਂ ਦੇ ਵਿੱਚ। ਹੁਣ ਨਾਲ ਹੋ ਗਏ ਪੰਦਰਾਂ ਵੀਹ ਦਿਨ ਇੱਥੇ ਦਾਦੀ ਰਹਿ ਰਹੀ ਹੈ, ਨਾਲ ਇਹਦਾ ਭਰਾ ਅਰਮਾਨ ਵੀ ਉਹ ਸੇਵਾ ਕਰਾ ਰਿਹਾ ਉੱਧਰ ਸਾਡੇ ਨਾਲ। ਤੇ ਐਸੇ ਬਹੁਤ ਸਾਰੇ ਬੱਚੇ ਨੇ ਜਿਨ੍ਹਾਂ ਨੂੰ ਜ਼ਰੂਰਤ ਆ ਇਸ ਤਰ੍ਹਾਂ ਦੇ ਘਰਾਂ ਦੇ ਵਿੱਚ। ਸੁਖਮਨ ਦੀ ਅਸੀਂ ਦਾਦੀ ਦੀ ਥਾਂ ਖੜ ਸਕੀਏ, ਸੁਖਮਨ ਦੀ ਮੰਮੀ ਪਾਪਾ ਦੀ ਥਾਂ ਤੇ ਖੜ ਸਕੀਏ। ਸੱਚੇ ਪਾਤਸ਼ਾਹ ਸਾਨੂੰ ਹਿੰਮਤ ਬਖਸ਼ਣ, ਸਾਡੀਆਂ ਦੁਆਵਾਂ। ਹਾਂ ਮਾਂ,
ਤੁਸੀਂ ਤੇ ਸਾਡੇ ਕੋਲੋਂ ਹੋ ਕੇ ਆ ਗਏ ਜੇ। ਚਾਰ ਬੱਚੇ ਜਿਹੜੇ ਲਿਆਂਦੇ, ਦੋ ਗੁੱਡੀਆਂ ਤੇ ਦੋ, ਹਾਂਜੀ, ਥੋੜੇ ਜਿੰਨਾ ਇੱਥੋਂ।
ਨੇੜੇ ਹੀ ਆ ਘਰ ਉਹ ਪਿੰਡ? ਤੁਹਾਡਾ ਪਿੰਡ ਨੇੜੇ ਆ? ਕਿਹੜਾ ਪਿੰਡ ਆ ਇਹਨਾਂ ਦਾ ਪਤਾ?
ਹਾਂਜੀ, ਜਮਾ ਰਾਹ ਲਾਗੇ ਸਾਡੇ ਇਹਨਾਂ ਦਾ ਪਿੰਡ ਥੋੜਾ ਹੀ ਥੋੜਾ ਹੀ।
ਕਿੰਨੀ ਕੁ ਦੂਰ ਸੀ ਉੱਥੋਂ? ਅਗਲਾ ਪਿੰਡ ਹੀ ਸੀ। ਓਹੋ, ਕੋਈ ਨਾ, ਅਸੀਂ ਆਉਣਾ ਵਾ, ਫਿਰ ਮਾਰਾਂਗੇ ਗੇੜਾ।
ਹਾਂਜੀ, ਮੈਂ ਆਖਿਆ ਮੈਨੂੰ ਪਤਾ ਨਹੀਂ ਲੱਗਾ, ਨਹੀਂ ਤੇ ਮੈਂ ਜ਼ਰੂਰ ਆਉਣਾ, ਮੇਰਾ ਘਰ ਵੇਖਣਾ ਜ਼ਰੂਰ ਆਉਣਾ ਵਾ।
ਮੈਂ ਕਿਹਾ ਆ ਕੇ ਜਾਊਂ, ਆ ਕੇ ਜਾਊਂ, ਆ ਕੇ ਜਾਊਂ ਮੈਂ ਅਰਮਾਨ ਦਾ, ਅਰਮਾਨ ਦਾ ਘਰ ਦੇਖ ਕੇ ਆਵਾਂਗੇ ਨਾਲ।
ਠੀਕ ਹੈ, ਮੈਨੂੰ ਬੜਾ ਚਾਅ ਲੱਗ ਚੜਿਆ। ਹਾਂਜੀ, ਮੈਨੂੰ ਜ਼ਰੂਰ ਆਉਣਾ।
ਮੈਂ ਹੁਣ ਆਊਂਗਾ ਮਿਲਣ, ਮੈਂ ਆ ਕੇ ਜਾਊਂ। ਇਹਨਾਂ ਦਾ ਅਸੀਂ ਘਰ ਜਾ ਬਣਾਉਣਾ ਉੱਥੇ ਮਾਂ, ਅਸੀਂ ਆਵਾਂਗੇ ਤੁਹਾਡੇ ਕੋਲੇ।
ਠੀਕ ਹੈ, ਹਾਂ ਠੀਕ ਹੈ।
ਕੋਈ
ਵਿਆਹ ਤੇ ਜੇ ਆਪਾਂ ਬਾਈ ਜੀ ਅਹ ਰਮਾਨਦੀਪ ਦਾ ਚਿਰ ਨੂੰ ਕਰਨਾ ਤੇ ਪਹਿਲਾਂ ਮੇਰੇ ਘਰ ਗੇੜਾ ਮਾਰ ਕੇ ਆਇਓ।
ਚੰਗਾ ਚੰਗਾ। ਅਰਮਾਨ ਦਾ ਅਜੇ ਵਿਆਹ ਕਿੱਥੇ ਹੋਣਾ, ਇਹ ਤਾਂ ਬਹੁਤ ਟਾਈਮ ਪਿਆ ਵਿਆਹ 'ਚ।
ਹਾਂ ਹਾਂਜੀ ਹਾਂਜੀ।
ਬਾਈ ਜੀ, ਕੱਲ ਜਦ ਰਿਹਰਸਲ ਹੋ ਰਹੀ ਸੀ ਨਾ, ਨਾਟਕ ਦੇਖ ਰਹੀ ਸੀ, ਤਦ ਤੋਂ ਮੇਰੇ ਪਿੱਛੇ ਪਈ ਸੀ, ਬਾਈ ਜੀ ਕੋ ਜਾਣਾ, ਬਾਈ ਜੀ ਕੋ ਜਾਣਾ।
ਆ ਜਾ ਬਾਈ ਜੀ ਕੋਈ, ਆ ਜਾ ਬਾਈ ਜੀ ਕੋਈ, ਆ ਜਾ। ਇਹ ਮੇਰੀ ਭਾਣਜੀ ਹੈ ਸਾਡੀ ਸੋਹਣੀ ਜੀ ਗੁਰਸਿਮਰਨ। ਹਾਂ ਰੇਖਾ ਭੈਣੇ, ਸਤਿ ਸ੍ਰੀ ਅਕਾਲ। ਥੈਰੇਪੀ ਕਰਾ ਕੇ ਲਏ? ਇਹ ਸਾਡੀਆਂ ਭੈਣਾਂ ਸਾਰਾ ਦਿਨ ਬੀਬੀਆਂ ਭੈਣਾਂ ਨੂੰ ਸੰਭਾਲਣਾ, ਉਧਰ ਫਿਜ਼ੀਓਥੈਰੇਪੀ ਬੋਰਡ ਬਣਾਈ ਹੋਈ ਹੈ, ਉੱਥੇ ਥੈਰੇਪੀ ਕਰਾਉਣ ਲੈ ਕੇ ਜਾਣਾ, ਸਾਰਾ ਦਿਨ ਇਹ ਕਾਰਜ ਚੱਲਦੇ ਰਹਿੰਦੇ ਆ ਜੀ। ਬਸ ਸਾਡੀਆਂ ਇੰਨੀਆਂ ਕੁ ਬੇਨਤੀਆਂ ਜੀ, ਜ਼ਰੂਰ ਕਬੂਲ ਕਰਿਓ। ਇਸ ਵੀਡੀਓ ਨੂੰ ਜ਼ਰੂਰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਆ ਜਿਹੜਾ ਘਰ ਆ ਬੀਬੀਆਂ ਦਾ, ਸਾਡੀਆਂ ਦਾ, ਭੈਣਾਂ ਦਾ, ਇਹਦਾ ਕੰਮ ਛੇਤੀ ਛੇਤੀ ਹੋ ਜਾਵੇ। ਅਸੀਂ ਮਾਰਚ ਜਨਵਰੀ ਸੌਰੀ ਜੂਨ ਦੇ ਵਿੱਚ ਚਾਰ ਜੂਨ ਨੂੰ ਇਹਦਾ ਨੀਂਹ ਪੱਥਰ ਰੱਖਣਾ ਚਾਹੁੰਦੇ ਸੀ, ਪਰ ਸਮਾਨ ਨਾ ਪੂਰਾ ਹੋਣ ਕਰਕੇ ਅਸੀਂ ਡਿਲੇ ਕਰਤਾ ਸੀਗਾ। ਤੇ ਹੁਣ ਦੇਖਦੇ ਹੋ ਜਿਵੇਂ ਤੁਸੀਂ, ਅਸੀਂ ਬੇਸਮੈਂਟ ਦਾ ਥੱਲਿਓਂ ਪੱਟਿਆ ਪਿਆ ਵਾ ਤੇ ਪਰ ਕੰਮ ਨਹੀਂ ਸ਼ੁਰੂ ਹੋਇਆ ਕਿਉਂਕਿ ਸਮਾਨ ਦੀ ਘਾਟ ਹੋਣ ਕਰਕੇ। ਤੇ ਇਸ ਬਿਲਡਿੰਗ ਦਾ ਕੰਮ ਤਿੰਨ ਸਾਲ ਤੋਂ ਹਜੇ ਪੂਰਾ ਨਹੀਂ ਹੋਇਆ, ਇਸ ਕਰਕੇ ਸਾਡੀ ਹਿੰਮਤ ਨਹੀਂ ਪੈ ਰਹੀ ਵੀ ਅਸੀਂ ਨਵੀਂ ਬਿਲਡਿੰਗ ਦਾ ਕੰਮ ਸ਼ੁਰੂ ਕਰੀਏ। ਸਾਡਾ ਸਹਿਯੋਗ ਦਿਓ ਜੀ ਤਾਂ ਜੋ ਅਸੀਂ ਇਹ ਕਾਰਜ ਜਲਦੀ ਜਲਦੀ ਸ਼ੁਰੂ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।